ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਆਪਣੀ ਸ਼ਾਇਰੀ ਹੈ ਕਿ ਕੌੜਾ ਲਫ਼ਜ਼ ਵੀ ਇੱਕ ਭੋਜਨ ਆ ਸੱਜਣਾ, ਜਦੋਂ ਤੈਨੂੰ ਚੰਗਾ ਨਹੀਂ ਲੱਗਦਾ ਫਿਰ ਦੂਜੇ ਨੂੰ ਸਵਾਦ ਕਿੱਥੋਂ ਆਊਗਾ? ਅੱਜ ਬਾਪੂ ਨੂੰ ਤੂੰ ਬੁੜਾ ਆਖ ਕੇ ਬੁਲਾਉਣਾ, ਜਦੋਂ ਤੂੰ ਬੁੜਾ ਹੋ ਜਾਣਾ ਫਿਰ ਤੈਨੂੰ ਆਪਣਾ ਵੇਲਾ ਚੇਤਾ ਆਊਗਾ। ਹਾਂਜੀ ਦੋਸਤੋ, ਇਹ ਕੌੜੀ ਜ਼ਬਾਨ ਦੇ ਜਿਹੜੇ ਬੋਲ ਆ ਨਾ, ਕਦੇ ਜ਼ਖਮ ਭਰਦੇ ਨਹੀਂ ਹੁੰਦੇ। ਬਾਕੀ ਸੱਟਾਂ ਜੋ ਵੀ ਵੱਜਦੀਆਂ ਨੇ, ਉਹਨਾਂ ਦੇ ਜ਼ਖਮ ਜ਼ਰੂਰ ਭਰ ਜਾਂਦੇ ਆ। ਕਹਿੰਦੇ ਆ ਕਿ ਜੀਭ ਦੇ ਅੰਦਰ ਹੱਡੀ ਤਾਂ ਨਹੀਂ ਹੁੰਦੀ, ਪਰ ਹੱਡੀਆਂ ਤੜਵਾ ਜ਼ਰੂਰ ਦਿੰਦੀ ਹੈ ਨਾ। ਅਤੇ ਆਪਾਂ ਨੂੰ ਥੋੜ੍ਹਾ ਸੋਚ ਸਮਝ ਕੇ ਬੋਲਣਾ ਚਾਹੀਦਾ ਏ। ਬਾਕੀ ਤੁਹਾਨੂੰ ਮੇਰੀ ਸ਼ਾਇਰੀ ਕਿੱਦਾਂ ਦੀ ਲੱਗਦੀ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਮੈਸੇਜ ਕਰਿਆ ਕਰੋ, ਤਾਂ ਜੋ ਮੈਂ ਤੁਹਾਡੀ ਸਪੋਰਟ ਦੇ ਸਦਕਾ ਅੱਗੇ ਕੁਝ ਨਾ ਕੁਝ ਲਿਖਣਾ ਸ਼ੁਰੂ ਕਰਾਂ, ਹੈ ਨਾ। ਪਲੀਜ਼ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਤਾਂ ਬਾਕੀ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਰੰਗ ਭਾਗ ਲਾਵੇ ਤੁਹਾਡੀਆਂ ਕਮਾਈਆਂ ਨੂੰ, ਤਰੱਕੀਆਂ ਬਖਸ਼ੇ ਤੁਹਾਨੂੰ। ਧੰਨਵਾਦ ਜੀ।